ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ MP ਅਮਰਿਤਪਾਲ ਸਿੰਘ ਵੱਲੋਂ ਪੈਰੋਲ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਵੀ ਮੈਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਮੈਂ ਲੋਕ ਸਭਾ ਦੇ ਸਰਦ ਰੁੱਤ ਦੇ ਵਿੱਚ ਸ਼ਾਮਲ ਹੋ ਸਕਾਂ ਤੇ ਉੱਤੇ ਹੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਹੋਣਾ MP ਅਮਰਿਤਪਾਲ ਸਿੰਘ ਦੀ ਪੈਰੋਲ ਦੇ ਹੱਕ ਦੇ ਵਿੱਚ ਆਏ ਨੇ ਉਹਨਾਂ ਕਿਹਾ ਕਿ MP ਅਮਰਿਤਪਾਲ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਜੇਕਰ ਉਹ ਆਪਣੇ ਲੋਕਾਂ ਦਾ ਮੁੱਦਾ ਨਹੀਂ ਚੁੱਕਣਗੇ ਤਾਂ ਹੋਰ ਕੌਣ ਚੁੱਕੇਗਾ ਤੇ ਦੂਜੇ ਪਾਸੇ ਰਵਨੀਤ ਬਿੱਟੂ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ ਦੇਖੋ ਮੈਂ ਤਾਂ ਇੰਨਾ ਕਹਿਣਾ ਅੱਜ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਤੇ ਉੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਤਾਂ ਪੰਜਾਬੀ ਸਿੱਧਾ ਕਹੂੰਗਾ ਅੱਜ ਉਹਨਾਂ ਨੇ ਸਰੈਂਡਰ ਕਰਤਾ ਅੱਜ ਉਹਨਾਂ ਨੂੰ ਮੈਂ ਸਮਝਦਾ ਡੁੱਬ ਕੇ ਮਰ ਜਾਣਾ ਚਾਹੀਦਾ ਜੋ ਹਾਲਾਤ ਜਿਵੇਂ ਕਹਿਣ ਵਾਲੀ ਗੱਲ ਆ ਐਂ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਫਾਰੂਕ ਐਮਪੀ ਨੇ ਉਹ ਵੈਸੇ ਅੰਦਰ ਨੇ ਉਹਨਾਂ ਤੇ ਵੀ ਬਹੁਤ ਧਾਰਾ ਲੱਗੀਆਂ ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ ਉਹਨਾਂ ਨੂੰ ਪ੍ਰੋਮਲ ਮਿਲਦੀ ਹੈ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ। ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ ਉੱਥੋਂ ਅਮਰਿਤਪਾਲ ਜਿੱਤਿਆ ਹੋਇਆ ਏ। ਅੱਜ ਮੈਂ ਇਹ ਗੱਲ ਕਲੀਅਰ ਕਰਾਉਣਾ ਚਾਹੁੰਦਾ ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਇੱਕ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਸੀ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਏ, ਐਸਐਸਪੀ ਲਾਉਂਦਾ ਏ, ਡੀਜੀਪੀ ਚੀਫ ਸੈਕਟਰੀ ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇੱਥੇ ਐਨਐਸਸੀ ਲਾਓ। ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ ਜੇ ਪਾਰਲੀਮੈਂਟ 'ਚ ਆ ਗਿਆ ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਸ ਸਰਕਾਰ ਦੇ ਹਾਲ ਨੇ ਆਪ ਤਾਂ ਜਪਾਨ ਚੜ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ ਮੈਂ ਕਹਿੰਨਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ ਉਹਦੀ ਪਾਰਟੀ ਅਲੱਗ ਆ ਸਾਡੀ ਵਿਚਾਰਧਾਰਾ ਅਲੱਗ ਆ ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ ਅੱਗ ਲੱਗ ਜੂਗੀ ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ ਇਸ ਕਰਕੇ ਇਹ ਲੋਕਾਂ ਨੂੰ ਕਲੈਰਿਟੀ ਮੈਂ ਦੇਣਾ ਚਾਹੁੰਦਾ ਸੀ ਵੀ ਇਹ ਨੇ ਪੰਜਾਬ 'ਚ ਅੱਜ ਹਰ ਜਗ੍ਹਾ ਗੈਂਗਵਾਰ ਚੱਲ ਰਹੀ ਆ ਹਰ ਜਗ੍ਹਾ ਮਰਾਮਰਾਈ ਹੋ ਰਹੀ ਆ ਅੱਗ ਤਾਂ ਤੁਸੀਂ ਪੰਜਾਬ ਨੂੰ ਲਾਈ ਪਈ ਆ ਅੱਗ ਛੱਡੀ ਕਿੱਥੇ ਆ ਤੇ ਮੈਂ ਇੱਕ ਹੋਰ ਥੋੜੇ ਵੱਡੇ ਕਿਉਂਕਿ ਸਾਰੀ ਦੁਨੀਆ 'ਚ ਇਹ ਗੱਲ ਪਹੁੰਚਦੀ ਆ ਸਾਡੇ ਸੀਐਮ ਸਾਹਿਬ ਜਪਾਨ ਦੇ 10 ਦਿਨਾਂ ਦੇ ਦੌਰੇ ਤੇ ਗਏ ਆ ਚੀਫ ਮਿਨਿਸਟਰ ਸਾਹਿਬ ਮੈਂ ਇੱਕ ਬੇਨਤੀ ਕਰਦਾ ਜਿਹੜੇ ਉਹਨਾਂ ਦੇ ਨਾਲ ਆਫਸਰਸ ਬਣ ਗਏ ਆ ਰੱਬ ਦੇ ਵਾਸਤੇ ਰੱਬ ਦੇ ਵਾਸਤੇ 에어ਪੋਰਟਾਂ 'ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ ਜੋ ਜਰਮਨੀ ਦੇ 에ਰਪੋਰਟ ਤੇ ਹੋਇਆ ਸੀ ਜੋ ਹਾਲਾਤ ਚ ਤੁਸੀਂ ਉੱਥੇ ਪਾਏ ਗਏ ਸੀ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹ ਨਹੀਂ ਦਿੱਤਾ ਜਾ ਰਿਹਾ ਸੀ ਤੇ ਮੈਂ ਇਹ ਸਮਝਦਾ ਵੀ ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀ ਵਿਸਕੀ ਆ, ਵੁੱਡਕਾ ਐ, ਹੋਰ ਆ ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ ਇਹ ਉਸ ਹਾਵਨਾ ਪੀ ਪੀ ਜਾਂਦੇ ਆ ਇਹਨਾਂ ਨੂੰ ਉਰੇਓ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ ਠਰਰਾ ਪੀਂਦੇ ਆ ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ ਉਹਨਾਂ ਪੂਰਾ ਸਮਾਨ ਆਪਣੀ ਆਪਣੀਆਂ ਟੈਚੀਆਂ ਚ ਨਾਲ ਲੈ ਕੇ ਜਾਇਓ ਉੱਥੇ ਦੀ ਜਪਾਨ ਦੀ ਪੀ ਕੇ ਕਿਤੇ ਉੱਥੇ 에ਅਰਪੋਰਟਾਂ ਤੇ ਜਾਂ ਜਹਾਜ਼ ਨਾਲ ਦੇ ਗਿਓ ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਹੈ ਉਹ ਜਨਾਜਾ ਨਿਕਲਦਾ ਉੱਤੇ ਪਗਤ ਸਿੰਘ ਜੀ ਦੀ ਪਗ ਦਾ ਰੰਗ ਮੰਨਿਆ ਤੇ ਇਹ ਸਾਡੀ ਇੱਜ਼ਤ ਆ ਜਿਹੜੀ 10 ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ ਨਹੀਂ ਬੜਾ ਸਾਨੂੰ ਸੁਣਨਾ ਪੈਂਦਾ ਇਹ ਭਗਵੰਤ ਮਾਨ ਜੀ ਤੁਸੀਂ ਵੀ ਕੋਈ ਗੱਲ ਨਹੀਂ ਉਰੇ ਆ ਕੇ ਲਾ ਲਿਓ ਚਾ ਚਾਰ ਚੱਕ ਪੇ 10 ਦਿਨ ਘਟ ਪੀ ਲਿਓ ਧੰਨਵਾਦ ਸੋ ਜਿੱਦਾਂ ਕੀ ਰਵਨੀਤ ਬਿੱਟੂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿਹੜਾ NSA ਆ ਉਹ ਪੰਜਾਬ ਸਰਕਾਰ ਨੇ ਲਾਇਆ ਹੋਇਆ ਤੇ ਕੇਂਦਰ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਤੇ ਦੂਜੇ ਪਾਸੇ ਨੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ MP ਅਮਰਿਤਪਾਲ ਸਿੰਘ ਵੱਲੋਂ ਪੈਰੋਲ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਵੀ ਮੈਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਮੈਂ ਲੋਕ ਸਭਾ ਦੇ ਸਰਦ ਰੁੱਤ ਦੇ ਵਿੱਚ ਸ਼ਾਮਲ ਹੋ ਸਕਾਂ ਤੇ ਉੱਤੇ ਹੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਹੋਣਾ MP ਅਮਰਿਤਪਾਲ ਸਿੰਘ ਦੀ ਪੈਰੋਲ ਦੇ ਹੱਕ ਦੇ ਵਿੱਚ ਆਏ ਨੇ ਉਹਨਾਂ ਕਿਹਾ ਕਿ MP ਅਮਰਿਤਪਾਲ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਜੇਕਰ ਉਹ ਆਪਣੇ ਲੋਕਾਂ ਦਾ ਮੁੱਦਾ ਨਹੀਂ ਚੁੱਕਣਗੇ ਤਾਂ ਹੋਰ ਕੌਣ ਚੁੱਕੇਗਾ ਤੇ ਦੂਜੇ ਪਾਸੇ ਰਵਨੀਤ ਬਿੱਟੂ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ ਦੇਖੋ ਮੈਂ ਤਾਂ ਇੰਨਾ ਕਹਿਣਾ ਅੱਜ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਤੇ ਉੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਤਾਂ ਪੰਜਾਬੀ ਸਿੱਧਾ ਕਹੂੰਗਾ ਅੱਜ ਉਹਨਾਂ ਨੇ ਸਰੈਂਡਰ ਕਰਤਾ ਅੱਜ ਉਹਨਾਂ ਨੂੰ ਮੈਂ ਸਮਝਦਾ ਡੁੱਬ ਕੇ ਮਰ ਜਾਣਾ ਚਾਹੀਦਾ ਜੋ ਹਾਲਾਤ ਜਿਵੇਂ ਕਹਿਣ ਵਾਲੀ ਗੱਲ ਆ ਐਂ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਫਰੂਕ MP ਨੇ ਉਹ ਵੈਸੇ ਅੰਦਰ ਨੇ ਉਹਨਾਂ ਤੇ ਵੀ ਬਹੁਤ ਧਾਰਾ ਲੱਗੀਆਂ ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ ਉਹਨਾਂ ਨੂੰ ਪ੍ਰੋਬਲ ਮਿਲਦੀ ਹੈ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ। ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ ਉੱਥੋਂ ਅਮਰਿਤਪਾਲ ਜਿੱਤਿਆ ਹੋਇਆ ਏ। ਅੱਜ ਮੈਂ ਇਹ ਗੱਲ ਕਲੀਅਰ ਕਰਾਉਣਾ ਚਾਹੁੰਦਾ ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਇਹ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਐ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਹੈ, ਐਸਐਸਪੀ ਲਾਉਂਦਾ ਹੈ, ਡੀਜੀਪੀ ਚੀਫ ਸੈਕਟਰੀ ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇੱਥੇ ਐਨਐਸਐ ਲਾਓ। ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ ਜੇ ਪਾਰਲੀਮੈਂਟ 'ਚ ਆ ਗਿਆ ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਸ ਸਰਕਾਰ ਦੇ ਹਾਲ ਨੇ ਆਪ ਤਾਂ ਜਪਾਨ ਚੜ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ ਮੈਂ ਕਹਿੰਨਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ ਉਹਦੀ ਪਾਰਟੀ ਅਲੱਗ ਆ ਸਾਡੀ ਵਿਚਾਰਧਾਰਾ ਅਲੱਗ ਆ ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ ਅੱਗ ਲੱਗ ਜੂਗੀ ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ ਇਸ ਕਰਕੇ ਇਹ ਲੋਕਾਂ ਨੂੰ ਕਲੈਰਿਟੀ ਮੈਂ ਦੇਣਾ ਚਾਹੁੰਦਾ ਸੀ ਵੀ ਇਹ ਨੇ ਪੰਜਾਬ 'ਚ ਅੱਜ ਹਰ ਜਗ੍ਹਾ ਗੈਂਗਵਾਰ ਚੱਲ ਰਹੀ ਆ ਹਰ ਜਗ੍ਹਾ ਮਰਾ ਮਰਾਈ ਹੋ ਰਹੀ ਆ ਅੱਗ ਤਾਂ ਤੁਸੀਂ ਪੰਜਾਬ ਨੂੰ ਲਾਈ ਪਈ ਆ ਅੱਗ ਛੱਡੀ ਕਿੱਥੇ ਆ ਤੇ ਮੈਂ ਇੱਕ ਹੋਰ ਥੋੜੇ ਵੱਡੇ ਕਿਉਂਕਿ ਸਾਰੀ ਦੁਨੀਆ 'ਚ ਇਹ ਗੱਲ ਪਹੁੰਚਦੀ ਆ ਸਾਡੇ ਸੀਐਮ ਸਾਹਿਬ ਜਪਾਨ ਦੇ 10 ਦਿਨਾਂ ਦੇ ਦੌਰੇ ਤੇ ਗਏ ਆ ਚੀਫ ਮਿਨਿਸਟਰ ਸਾਹਿਬ ਮੈਂ ਇੱਕ ਬੇਨਤੀ ਕਰਦਾ ਜਿਹੜੇ ਉਹਨਾਂ ਦੇ ਨਾਲ ਆਫਸਰਸ ਬਣ ਗਏ ਆ ਰੱਬ ਦੇ ਵਾਸਤੇ ਰੱਬ ਦੇ ਵਾਸਤੇ 에어ਪੋਰਟਾਂ 'ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ ਜੋ ਜਰਮਨੀ ਦੇ 에ਰਪੋਰਟ ਤੇ ਹੋਇਆ ਸੀ ਜੋ ਹਾਲਾਤ ਤੁਸੀਂ ਉੱਥੇ ਪਾਏਗੇ ਸੀ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹ ਨਹੀਂ ਦਿੱਤਾ ਜਾ ਰਿਹਾ ਸੀ ਤੇ ਮੈਂ ਇਹ ਸਮਝਦਾ ਵੀ ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀ ਵਿਸਕੀ ਆ, ਵੁੱਡਕਾ ਐ, ਹੋਰ ਆ ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ ਇਹ ਉਸ ਹਾਵ ਨਾਲ ਪੀ ਜਾਂਦੇ ਆ ਇਹਨਾਂ ਨੂੰ ਉਰੇਓ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ ਠਰਰਾ ਪੀਂਦੇ ਆ ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ ਉਹਨਾਂ ਪੂਰਾ ਸਮਾਨ ਆਪਣੀਆਂ ਆਪਣੀਆਂ ਟੈਚੀਆਂ ਚ ਨਾਲ ਲੈ ਕੇ ਜਾਇਓ ਉੱਥੇ ਦੀ ਜਪਾਨ ਦੀ ਪੀ ਕੇ ਕਿਤੇ ਉੱਥੇ 에ਅਰਪੋਰਟਾਂ ਤੇ ਜਾਂ ਜਹਾਜ਼ ਨਾਲ ਦੇ ਗਿਓ ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਹੈ ਉਹ ਜਨਾਜ਼ਾ ਨਿਕਲਦਾ ਉੱਤੇ ਪਗਤ ਸਿੰਘ ਜੀ ਦੀ ਪਗ ਦਾ ਰੰਗ ਮੰਨਿਆ ਤੇ ਇਹ ਸਾਡੀ ਇੱਜ਼ਤ ਆ ਜਿਹੜੀ 10 ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ ਨਹੀਂ ਬੜਾ ਸਾਨੂੰ ਸੁਣਨਾ ਪੈਂਦਾ ਇਹ ਭਗਵੰਤ ਮਾਨ ਜੀ ਤੁਸੀਂ ਵੀ ਕੋਈ ਗੱਲ ਨਹੀਂ ਉਰੇ ਆ ਕੇ ਲਾ ਲਿਓ ਚਾ ਚਾਰ ਚੱਕ ਪੇ 10 ਦਿਨ ਘਟ ਪੀ ਲਿਓ ਧੰਨਵਾਦ ਸੋ ਜਿੱਦਾਂ ਕੀ ਰਵਨੀਤ ਬਿੱਟੂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿਹੜਾ ਐਨਐਸਏ ਆ ਉਹ ਪੰਜਾਬ ਸਰਕਾਰ ਨੇ ਲਾਇਆ ਹੋਇਆ ਹੈ ਤੇ ਕੇਂਦਰ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਤੇ ਦੂਜੇ ਪਾਸੇ ਨੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ। ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ। ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ। ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ। ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ। ਦੱਸਾਂਗੇ ਕੌਣ ਕਰ ਰਿਹਾ ਹੈ। ਕੀ ਦਿੱਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਾ ਬਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ